ਪਟੇੰਡਾ ਦੇ ਕਿਕਰ ਬਾਜ਼ਾਰ ਵਿਖੇ ਬੀਤੀ ਤੇਰ੍ਹ ਖਾਮ ਨੂੰ ਇੱਕ ਫਰਨੀਚਰ ਸ਼ੋਰੂਮ ਦੇ ਵਿੱਚ ਬਹੁਤ ਭਿਆਨਕ ਅੱਗ ਲੱਗ ਗਈ ਦੱਸਿਆ ਜਾ ਰਿਹਾ ਹੈ ਕਿ ਜਦੋਂ ਫਰਨੀਚਰ ਸ਼ੋਰੂਮ ਦਾ ਮਾਲਕ ਆਪਣਾ ਫਰਨੀਚਰ ਦਾ ਸ਼ੋਰੂਮ ਬੰਦ ਕਰਕੇ ਘਰ ਗਿਆ ਸੀ ਤਾਂ ਅਚਾਨਕ ਅੱਗ ਦੀਆਂ ਲਾਟਾਂ ਦਿਖਾਈ ਦਿੱਤੀਆਂ ਜਿਸ ਤੋਂ ਬਾਅਦ ਆਸ-ਪਾਸ ਦੇ ਲੋਕਾਂ ਨੇ ਮੌਕੇ ਤੇ ਫਾਇਰ ਬਗੇਟ ਨੂੰ ਬੁਲਾਇਆ ਉਹਨਾਂ ਦੇ ਵੱਲੋਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜੋ ਅੰਦਾਜ਼ੇ ਨੇ ਕਿ ਤਿੰਨ ਮੰਜ਼ਲਾ ਸ਼ੋਰੂਮ ਦੇ ਵਿੱਚ ਵੱਡੀ ਗਿਣਤੀ ਵਿੱਚ ਫਰਨੀਚਰ ਪਿਆ ਸੀ ਜਿਸ ਦੇ ਕਰਕੇ ਅਗ ਦੀਆਂ ਲਪਟਾਂ ਦੂਰ ਦੂਰ ਤੱਕ ਦਿਖਾਈ ਦਿੱਤੀਆਂ ਉਧਰ ਦੂਸਰੇ ਪਾਸੇ ਫਾਇਰ ਬਗੇਟ ਦੇ ਅਧਿਕਾਰੀਆਂ ਨੂੰ ਵੀ ਅੱਗ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ ਪਰ ਤਾਜ਼ਾ ਰਿਪੋਰਟ ਦੇ ਮੁਤਾਬਿਕ ਫਾਇਰ ਬਗੇਟ ਦੇ ਅਧਿਕਾਰੀਆਂ ਨੇ ਬਹੁਤ ਹੀ ਮੁਸ਼ਕਲ ਨਾਲ ਅੱਗ ਤੇ ਕਾਬੂ ਪਾ ਲਿਆ ਪਰ ਫਰਨੀਚਰ ਸ਼ੋਅਰੂਮ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਹੈ। ਸੰਦ ਪਲਾ ਕੇ ਚਲੇ ਗਈ ਸੀਗੇ। ਇਹ ਕਿ ਸਪਾਰਕ ਸਪਾਰਕ ਵਗੈਰਾ ਹੋਇਆ ਕੋਈ ਨਹੀਂ। ਇਹ ਬੰਬੇ ਫਰਨੀਚਰ ਹੈ ਜੀ ਇਹ ਨਾਲ ਉਹ ਰਹਿ ਗਈ ਦੇਖੋ ਮੌਜੂਦ ਗੱਡੀਆਂ ਤੇ ਨਾਗੀਆਂ ਪਰ ਫਰਮਗੇਟ ਵਾਲੇ ਤਾਂ ਲੱਗੇ ਹੋਏ ਆਪਣੀ ਕੋਸ਼ਿਸ਼ ਪੂਰਾ ਪਰ ਅੱਗ ਹਾਰੀ ਬੁਝਣ ਨਹੀਂ ਆਰੀ ਕਿਉਂਕਿ ਇਹਨਾਂ ਦਾ ਸਾਰਾ ਸਮਾਨ ਹੈ ਨਾ ਸੋਫੇ ਨਾਲ ਗੱਦੀਆਂ ਵਗੈਰਾ ਦਾ ਉਹ ਆਭੀ ਇੱਕ ਤਰ੍ਹਾਂ ਹੋ ਗਿਆ ਸੋੜ ਗਿਆ ਹਾਂ ਟਰੌਪ ਲੋਰ ਗਿਆ ਛੋੜ ਸਰਕਾਰ ਕਹਿੰਦੇ ਜੀ ਬਾਕੀ ਤਾਂ ਹੁਣ ਇਹਨਾਂ ਜਾਂ ਜਿਹੜੇ ਕਰਨਗੇ ਬਾਰੇ ਮੇਰੀ ਪਰਕਰ ਗਏ ਪਹਿਲੀ ਕੋਸ਼ਿਸ਼ ਇਹ ਹੁੰਦੀ ਹੈ ਵੀ ਅੱਗ ਤੇ ਕਾਬੂ ਪਾਇਆ ਯੈਸ ਇਹ ਇੱਕਦਮ ਇੱਥੇ ਅੱਗ ਲੱਗੀ ਜੀ ਕਿਕਰ ਬਾਜ਼ਾਰ ਦੇ ਵਿੱਚ ਬੰਬੇ ਫਰਨੀਚਰ ਹੈ ਫਰਨੀਚਰ ਦਾ ਸ਼ੋਅਰੂਮ ਹੈ ਬੈੱਡ ਤੇ ਕਾਫੀ ਵਗੈਰਾ ਬਣਾ ਦੇ ਹੈਗੇ ਐ ਇਹਨਾਂ ਦੇ 3rd ਤੇ 4th ਫਲੋਰ ਦੇ ਉੱਤੇ ਬੜੀ ਭਿਆਨਕ ਅਗ ਲੱਗੀ ਐ ਬਾਜ਼ਾਰ ਤੋਂ ਲੈ ਕੇ ਗਲੀ ਜਿਹੜੀ ਪੈਕ ਸਾਈਡ ਤੇ ਜਾਂਦੀ ਐ 90 ਫੁੱਟ ਤੱਕ ਜਿੰਨੀ ਦੁਕਾਨ ਐ ਉਹਦੇ ਸਾਰੇ ਦੇ ਉੱਤੇ ਉਹ ਅਗ ਲੱਗ ਚੁੱਕੀ ਐ 3rd ਤੇ 4th ਫਲੋਰ ਜਿਹੜਾ ਹੈਗਾ ਪੂਰੀ ਤਰੀਕੇ ਨਾਲ ਮੱਚ ਚੁੱਕਾ ਐ ਫਾਇਰ ਬ੍ਰੀਡ ਦੀਆਂ 5 ਗੱਡੀਆਂ ਆ ਚੁੱਕੀਆਂ ਹੁਣ ਤੱਕ ਫਾਇਰ ਬ੍ਰੀਡ ਦੀ ਟੀਮ ਇਸ ਟਾਈਮ ਉੱਪਰ ਗਈ ਹੋਈ ਐ ਤੇ ਉੱਪਰੋਂ ਜਿਹੜਾ ਰੈਸਕਿਊ ਚੱਲ ਰਿਹਾ ਹੈਗਾ ਬਿਲਕੁਲ ਬੈਕ ਸਾਈਡ ਤੋਂ ਕਾਫੀ ਜ਼ਿਆਦਾ ਹਾਂ ਪਿੱਛੇ ਬੜੀ ਜ਼ਿਆਦਾ ਅਗ ਲੱਗੀ ਐ ਪਿੱਛੋਂ ਦੀ ਸ਼ੀਸ਼ੇ ਵੀ ਟੁੱਟ ਟੁੱ ਤਾ ਪਿੱਛੇ ਵੀ ਜਿਹੜੇ ਲੋਕ ਖੜੇ ਹੈਗੇ ਆ ਲੋਕਾਂ ਨੂੰ ਦੱਸਣ ਵਾਸਤੇ ਜੇ ਇਸ ਗਲੀ ਦੇ ਵਿੱਚ ਟੱਕੋਣਾਵੇਂ ਉੱਤੇ ਕੰਚ ਦੇ ਸ਼ੀਸ਼ੇ ਟੁੱਟ-ਪੁੱਟ ਕੇ ਥਲੇ ਡਿੱਗ ਰਹੇ ਆ ਕੋਈ ਲੋਕੀ ਕੋਈ ਕਿਸੇ ਜਾਨੇ ਨੂੰ ਨੁਕਸਾਨ ਨਹੀਂ ਹੋਇਆ ਨਹੀਂ ਨਹੀਂ ਜਾਨੇ ਨੂੰ ਨੁਕਸਾਨ ਨਹੀਂ ਹੋਇਆ ਜੀ ਦੁਕਾਨੇ ਭਲਾ ਕੇ ਚਲੇ ਜਾਂਦੇ ਹੈਗੇ ਸਾਢੇ 7 ਵਜੇ ਤੇ ਜਿਹੜੀ ਅੱਗ ਹੈਗੀ ਇਹ ਨਾਲ ਜਾਨ ਤੋਂ ਬਾਅਦ ਲੱਗੀ ਹੈਗੀ ਹੈ ਤੇ ਕੁਝ ਹੀ ਮਿੰਟਾਂ ਦੇ ਵਿੱਚ ਜਿਹੜੀ ਅੱਗ ਅੱਗੋਂ ਤੋਂ ਲੈ ਕੇ ਪਿੱਛੇ ਤੱਕ ਫੈਲ ਗਈ ਕਾਰਨ ਦੱਸੋ ਜੀ ਨਹੀਂ ਕਾਰਨ ਸਪਾਰਕਿੰਗ ਲੱਗ ਰਿਹਾ ਜੀ ਕਿਉਂਕਿ ਅੱਜ ਹਵਾ ਵੀ ਤੇਜ਼ ਹੈ ਉਹਦੇ ਕਰਕੇ ਛੇਤੀ ਫੈਲ ਗਈ ਅੱਗ ਬਠਿੰਡਾ ਦੇ ਕਿਕਰ ਬਜ਼ਾਰ ਵਿਖੇ ਸ਼ੋਰੂਮ ਦੇ ਵਿੱਚ ਬਹੁਤ ਭਿਆਨਕ ਅੱਗ ਲੱਗ ਗਈ ਦੱਸਿਆ ਜਾ ਰਿਹਾ ਹੈ ਕਿ ਜਦੋਂ ਫਰਨੀਚਰ ਸ਼ੋਰੂਮ ਦਾ ਮਾਲਕ ਆਪਣਾ ਫਰਨੀਚਰ ਦਾ ਸ਼ੋਰੂਮ ਬੰਦ ਕਰਕੇ ਘਰ ਗਿਆ ਸੀ ਤਾਂ ਅਚਾਨਕ ਅੱਗ ਦੀਆਂ ਲਾਟਾਂ ਦਿਖਾਈ ਦਿੱਤੀਆਂ ਜਿਸ ਤੋਂ ਬਾਅਦ ਆਸ-ਪਾਸ ਦੇ ਲੋਕਾਂ ਨੇ ਮੌਕੇ ਤੇ ਫਾਇਰ ਬਗੇਟ ਨੂੰ ਬੁਲਾਇਆ ਉਹਨਾਂ ਦੇ ਵੱਲੋਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜੁਹਾਂਦਾਸ ਨੇ ਕਿ ਤਿੰਨ ਮੰਜ਼ਲਾ ਸ਼ੋਰੂਮ ਦੇ ਵਿੱਚ ਵੱਡੀ ਗਿਣਤੀ ਵਿੱਚ ਫਰਨੀਚਰ ਪਿਆ ਸੀ ਜਿਸ ਦੇ ਕਰਕੇ ਅੱਗ ਦੀਆਂ ਲਪਟਾਂ ਦੂਰ-ਦੂਰ ਤੱਕ ਦਿਖਾਈ ਦਿੱਤੀਆਂ ਉਧਰ ਦੂਸਰੇ ਪਾਸੇ ਫਾਇਰ ਬਗੇਟ ਦੇ ਅਧਿਕਾਰੀਆਂ ਨੂੰ ਵੀ ਅੱਗ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਪਰ ਤਾਜ਼ਾ ਰਿਪੋਰਟ ਦੇ ਮੁਤਾਬਿਕ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਬਹੁਤ ਹੀ ਮੁਸ਼ਕਲ ਨਾਲ ਅੱਗ ਤੇ ਕਾਬੂ ਪਾ ਲਿਆ ਪਰ ਫਰਨੀਚਰ ਸ਼ੋਅ ਹੁੰਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਹੈ। ਦਾ ਬਿਲਾ ਕੇ ਚਲੇ ਗਈ ਸੀਗੇ। ਇਹ ਕਿ ਸਪਾਰਕ ਵਗੈਰਾ ਹੋਇਆ ਕੋਈ ਜੀ? ਇਹ ਬੰਬੇ ਫਰਨੀਚਰ ਜੀ। ਇਹ ਨਾਲ ਇਹ ਰਿਹਾ ਜੀ ਦੇਖੋ ਮਾਲ ਦਾ ਗੱਡੀਆਂ ਤੇ ਨਾ ਗਈਆਂ ਪਰ ਫਾਇਰ ਬ੍ਰਿਗੇਡ ਵਾਲੇ ਨੇ ਲੱਗੇ ਹੋਏ ਆਪਣੀ ਕੋਸ਼ਿਸ਼ ਪੂਰਾ ਪਰ ਅੱਗ ਹਰੇ ਬੁਝਣ ਨਹੀਂ ਆਰੀ ਕਿਉਂਕਿ ਇਹਨਾਂ ਦਾ ਸਾਰਾ ਸਮਾਨ ਹੈ ਨਾ ਸੋਫੇ ਨਾਲ ਗੱਦੇ ਵਗੈਰਾ ਦਾ। ਉਹ ਆ ਵੀ ਇੱਕ ਤਾਂ ਹੋ ਗਿਆ ਹਾਂ ਡ੍ਰੌਪ ਲੋਰ ਗਿਆ ਛੋੜ ਛੜਕ ਕਹਿੰਦੇ ਆ ਜੀ ਬਾਕੀ ਜਿਹੜਾ ਇਹਨਾਂ ਜਾਂ ਕਰਨਗੇ ਵਾਰੇ ਮੇਰੀ ਪਤ ਲੱਗੇ ਪਹਿਲੀ ਕੋਸ਼ਿਸ਼ ਇਹ ਹੁੰਦੀ ਹੈ ਵੀ ਅੱਗ ਤੇ ਕਾਬੂ ਪਾਇਆ ਯੈਸ ਇਹ ਇੱਕਦਮ ਇੱਥੇ ਅੱਗ ਲੱਗੀ ਜੀ ਟਿੱਕਰ ਬਾਜ਼ਾਰ ਦੇ ਵਿੱਚ ਬੰਬੇ ਫਰਨੀਚਰ ਹੈ ਫਰਨੀਚਰ ਦਾ ਸ਼ੋਅਰੂਮ ਹੈ ਬੈੱਡ ਤੇ ਸੋਫੇ ਵਗੈਰਾ ਬਣਾਉਂਦੇ ਹੈਗੇ ਆ ਇਹਨਾਂ ਦੇ 3rd ਤੇ 4th ਫਲੋਰ ਦੇ ਉੱਤੇ ਬੜੀ ਭਿਆਨਕ ਅੱਗ ਲੱਗੀ ਹੈ ਬਾਜ਼ਾਰ ਤੋਂ ਲੈ ਕੇ ਗਲੀ ਜਿਹੜੀ ਪੈਕ ਸਾਈਡ ਤੇ ਜਾਂਦੀ ਹੈ 90 ਫੁੱਟ ਤੱਕ ਦੀ ਦੁਕਾਨ ਹੈ ਉਹਦੇ ਸਾਰੇ ਦੇ ਉੱਤੇ ਉਹ ਅੱਗ ਲੱਗ ਚੁੱਕੀ ਹੈ ਥਰਡ ਤੇ ਫੋਰਥ ਫਲੋਰ ਜਿਹੜਾ ਹੈਗਾ ਬੁਰੀ ਤਰੀਕੇ ਨਾਲ ਮਚ ਚੁੱਕਿਆ ਫਾਇਰ ਬ੍ਰੀਡ ਦੀਆਂ ਪੰਜ ਗੱਡੀਆਂ ਆ ਚੁੱਕੀਆਂ ਹੁਣ ਤੱਕ ਫਾਇਰ ਬ੍ਰੀਡ ਦੀ ਟੀਮ ਇਸ ਟਾਈਮ ਉੱਪਰ ਗਈ ਹੋਈ ਹੈ ਤੇ ਉੱਪਰੋਂ ਜਿਹੜਾ ਰੈਸਕਿਊ ਚੱਲ ਰਿਹਾ ਹੈਗਾ ਦੇਖੋ ਬੈਕ ਸਾਈਡ ਤੋਂ ਕਾਫੀ ਜ਼ਿਆਦਾ ਆ ਪਿੱਛੇ ਬੜੀ ਜ਼ਿਆਦਾ ਅੱਗ ਲੱਗੀ ਹੈ ਪਿੱਛੋਂ ਦੇ ਸ਼ੀਸ਼ੇ ਵੀ ਟੁੱਟ ਟੁੱਟ ਕੇ ਡਿੱਗੇ ਹੈਗੇ ਸ਼ੋਰੂਮ ਦੇ ਤਾਂ ਪਿੱਛੇ ਵੀ ਜਿਹੜੇ ਲੋਕ ਖੜੇ ਹੈਗੇ ਆ ਲੋਕਾਂ ਨੂੰ ਦੱਸਣ ਵਾਸਤੇ ਵੀ ਇਸ ਗਲੀ ਦੇ ਵਿੱਚੋਂ ਟੁੱਟਾਣਾ ਵੀ ਉੱਤੇ ਕੰਚ ਦੇ ਸ਼ੀਸ਼ੇ ਟੁੱਟ ਟੁੱਟ ਕੇ ਥੱਲੇ ਡਿੱਗ ਰਿਹਾ ਹੈ ਉਹ ਲੋਕੀ ਕੋਈ ਕਿਸੇ ਜਾਣੇ ਨੁਕਸਾਨ ਨਹੀਂ ਹੋਇਆ ਨਹੀਂ ਨਹੀਂ ਜਾਣੇ ਨੁਕਸਾਨ ਨਹੀਂ ਹੋਇਆ ਜੀ ਦੁਕਾਨੇ ਭਰਾ ਕੇ ਚਲੇ ਜਾਂਦੇ ਹੈਗੇ 7:30 ਹੋ ਗਏ ਤੇ ਜਿਹੜੀ ਅੱਗ ਹੈਗੀ ਇਹਨਾਂ ਦੇ ਜਾਣ ਤੋਂ ਬਾਅਦ ਲੱਗੀ ਹੈਗੀ ਹੈ ਤੇ ਕੁਝ ਹੀ ਮਿੰਟਾਂ ਦੇ ਵਿੱਚ ਜਿਹੜੀ ਅੱਗ ਅੱਗੋਂ ਤੋਂ ਲੈ ਕੇ ਪਿੱਛੇ ਤੱਕ ਫੈਲ ਗਈ ਕਾਰਨ ਲੋਕੋ ਜੀ ਨਹੀਂ ਕਾਰਨ ਸਪਾਰਕਿੰਗ ਲੱਗ ਰਿਹਾ ਜੀ ਕਿਉਂਕਿ ਅੱਜ ਹਵਾ ਵੀ ਤੇਜ਼ ਹੈ ਉਹਦੇ ਕਰਕੇ ਛੇਤੀ ਫੈਲ ਗਈ ਆ